ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ।
ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਇਹ ਪਵਿੱਤਰ ਨਗਰੀ, ਜਿੱਥੇ ਸਤਿਗੁਰਾਂ ਨੇ ਆਪਣੇ ਸਮੇਂ ਕਾਲ ਦੇ ਵਿੱਚ ਬਹੁਤ ਵੱਡਾ ਸਮਾਂ ਇੱਥੇ ਸਤਿਗੁਰੂ ਜੀ ਨੇ ਆਪ ਗੁਜ਼ਾਰਿਆ। ਤੇ ਅੱਜ ਦਾ ਜਿਹੜਾ ਇਹ ਮਹਾਨ ਪੁਰਬ ਆ ਸਾਚਾ ਗੁਰੂ ਲਾਧੋ ਰੇ, ਇਹ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਬਖਸ਼ਿਸ਼ ਸਦਕਾ ਸੰਗਤਾਂ ਦੇਸ਼ ਤੇ ਵਿਦੇਸ਼ ਦੇ ਵਿੱਚੋਂ ਇਸ ਪੁਰਬ ਨੂੰ ਮਨਾਉਣ ਲਈ ਵੱਡੇ ਪੱਧਰ ਤੇ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਸ਼ਿਰਕਤ ਕਰਦੇ ਆ। ਮੈਂ ਜਿੱਥੇ ਅੱਜ ਦੇ ਇਸ ਮੁਬਾਰਕ ਦਿਨ ਤੇ ਸਾਰੀ ਸੰਗਤ ਨੂੰ ਬਹੁਤ-ਬਹੁਤ ਵਧਾਈ ਦਿੰਦਾ, ਕਾਮਨਾ ਵੀ ਕਰਦਾ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸਮੁੱਚੀਆਂ ਸੰਗਤਾਂ ਨੂੰ ਤੇ ਇਸ ਪੰਥ ਖਾਲਸੇ ਨੂੰ ਆਪਣੇ ਦਰੋਂ ਘਰੋਂ ਆਪਣੀ ਅਸੀਸ ਬਖਸ਼ਿਸ਼ ਕਰਨ। ਸੋ ਇੱਥੇ ਮਹਾਨ ਸੇਵਾਵਾਂ ਵੀ ਚੱਲ ਰਹੀਆਂ। ਇਹਨਾਂ ਮਹਾਨ ਸੇਵਾਵਾਂ ਦੇ ਵਿੱਚ ਬਹੁਤ ਸਾਰੀਆਂ ਸੇਵਾਵਾਂ, ਲੰਗਰ ਹਾਲ ਦੀ, ਦਫ਼ਤਰਾਂ ਦੇ ਉਦਘਾਟਨ, ਜੋੜਾ ਘਰ, ਕੜਾਹ ਪ੍ਰਸ਼ਾਦ ਦੇ ਕਾਊਂਟਰ, ਤੇ ਫਿਰ ਦਫ਼ਤਰ ਜਿਹੜਾ ਸੀ ਇਹ ਛੋਟਾ ਸੀ ਨਾਲ ਡਿਉਢੀ ਦੇ, ਉਹ ਪਿਛਲੇ ਦਿਨੀ ਸੰਤ ਬਾਬਾ ਘੋਲਾ ਸਿੰਘ ਜੀ ਦੇ ਇਹਨਾਂ ਨੂੰ ਬੇਨਤੀ ਕਰਕੇ ਇਹ ਜਿਹੜੇ ਆ ਨਵਾਂ ਦਫ਼ਤਰ ਇਹਦੀ ਬਣਾਉਣ ਦੀ ਕਾਰਜ ਜਿਹੜੇ ਆਰੰਭ ਹੋਏ ਸੀ ਸੰਤ ਬਾਬਾ ਗੁਰਨਾਮ ਸਿੰਘ ਜੀ, ਤੇ ਅੱਜ ਉਹਨਾਂ ਦੀ ਸੰਪੂਰਨਤਾ ਹੋਈ। ਬਹੁਤ ਚੜ੍ਹਦੀ ਕਲਾ ਵਿੱਚ ਛੇਤੀ ਇਹ ਕਾਰਜ ਜਿਹੜਾ ਸੰਪੂਰਨ ਹੋਇਆ। ਬਹੁਤ ਬਹੁਤ ਧੰਨਵਾਦ ਕਰਦਾ ਤੇ ਅਰਦਾਸ ਵੀ ਕਰਦਾ ਸਤਿਗੁਰੂ ਜੀ, ਇਹ ਸੰਪਰਦਾਵਾਂ ਸਿੱਖ ਪੰਥ ਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਵੇਂ ਔਰਤ ਦੇ ਗਹਿਣੇ ਹੁੰਦੇ ਆ, ਉਹ ਖੂਬਸੂਰਤੀ ਲਈ ਨਹੀਂ, ਉਹ ਅੰਗ ਸੰਗ ਰਹਿਣ ਲਈ ਹੁੰਦੇ ਵੀ ਕਿਸੇ ਔਖੇ ਵੇਲੇ ਕੰਮ ਆਉਣ। ਸੋ ਇਹ ਮਹਾਂਪੁਰਸ਼ ਆਪਣਾ ਬਹੁਤ ਵੱਡਾ ਯੋਗਦਾਨ ਪਾਉਂਦੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਮਹਾਂਪੁਰਸ਼ਾਂ ਦਾ ਵੀ ਧੰਨਵਾਦ ਕਰਦਾ ਸਮੁੱਚੇ ਪੰਥ ਨੂੰ ਅੱਜ ਦੇ ਦਿਹਾੜੇ ਦੀ, ਤੇ ਆਹ ਨਵੀਂ ਜਿਹੜੀ ਇਮਾਰਤ ਬਣੀ ਆ ਇਹਦਾ ਵੀ ਬਹੁਤ ਬਹੁਤ ਵਧਾਈ ਦਿੰਦਾ। ਮੇਰਾ ਵੀਰ ਸਰਦਾਰ ਬਲਜੀਤ ਸਿੰਘ ਜਲਾਲ ਉਸਮਾ, ਅਮਰਜੀਤ ਸਿੰਘ ਜੀ ਬਡਾਲਾ, ਅਮਰਜੀਤ ਸਿੰਘ ਜੀ ਭਲਾਈਪੁਰ ਉਚੇਚੇ ਤੌਰ ਤੇ ਉਹ ਅੱਜ ਇੱਥੇ ਪਹੁੰਚੇ ਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਆਪਣੇ ਦਰੋਂ ਘਰੋਂ। ਤੇਗ ਬਹਾਦਰ ਸਿਮਰੀਏ, ਘਰ ਨੌ ਨਿਧ ਆਵੇ ਧਾਏ, ਸਭ ਥਾਈਂ ਹੋਏ ਸਹਾਇ। ਸਤਿਗੁਰੂ ਜੀ ਸਾਰਿਆਂ ਨੂੰ ਸਹਾਈ ਹੋਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।